ਕਲਾਨੌਰ ਰੋਡ ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ।
ਇਸ ਵੇਲੇ ਦੀ ਇਹ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਗੁਰਦਾਸਪੁਰ ਕਲਾਨੌਰ ਰੋਡ ਤੇ ਇੱਕ ਸਕੂਲ ਵੈਨ ਤੇ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ ਤਾਂ ਵੱਡਾ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਜ਼ਖਮੀ ਅ, ਜਿਹੜੀਆਂ ਟੀਚਰਾਂ ਨੇ, ਬੱਚੇ ਨੇ, ਉਹ ਜ਼ਖਮੀ ਹੋਏ ਨੇ। ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਤਾਂ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਸਵੇਰੇ ਸਵੇਰੇ ਸਕੂਲੀ ਵੈਨ ਤੇ ਟਰੱਕ ਵਿਚਾਲੇ ਦਰਦਨਾਕ ਟੱਕਰ ਹੋਈ ਹੈ। ਮੌਕੇ ਤੇ ਹੀ ਭਾਜੜਾਂ ਪੈ ਗਈਆਂ ਨੇ, ਚੀਕ ਚਿਹਾੜਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਅ, ਜ਼ਖਮੀਆਂ ਨੂੰ ਤੁਰੰਤ ਹੀ ਹਸਪਤਾਲ ਪਹੁੰਚਾ ਦਿੱਤਾ ਗਿਆ। ਦਰਦਨਾਕ ਹਾਦਸਾ ਵਾਪਰ ਗਿਆ ਹੈ, ਜਿੱਥੇ ਇੱਕ ਸਕੂਲੀ ਵੈਨ ਦੱਸੀ ਜਾ ਰਹੀ ਹੈ ਤੇ ਟਰੱਕ ਹੈ, ਜਿਸ ਦਰਮਿਆਨ ਇਹ ਦਰਦਨਾਕ ਟੱਕਰ ਹੋ ਗਈ ਹੈ।
ਕਲਾਨੌਰ ਰੋਡ ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ ਦੀਆਂ ਮੈਡਮਾਂ ਸਰ ਵਿੱਚ ਹੀ, ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਸਾਰੀ ਲੋਕ ਇਕੱਠੇ ਹੋਏ ਨੇ। ਇਹ ਹੈ ਸਰਕਾਰ ਦਾ ਹਾਲ। ਆਹ ਦੇਖੋ ਕਿੱਦਾਂ ਬਹੁਤ ਜ਼ਿਆਦਾ ਐਕਸੀਡੈਂਟ ਭਿਆਨਕ ਹੈ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ। ਦੇਖੋ ਇੱਧਰ, ਇਹ ਵੇਖੋ ਗੱਡੀ ਹੈ।
ਜਾਣਾ ਕਿਸੇ ਨੇ?
ਇਹ ਦੇਖੋ ਗੱਡੀ ਦਾ ਐਕਸੀਡੈਂਟ ਕਿੱਦਾਂ ਵਿੱਚ ਫਸੇ ਪਏ ਨੇ ਟੀਚਰ। ਕਿੰਨਾ ਭਿਆਨਕ ਐਕਸੀਡੈਂਟ ਹੈ। ਅਜੇ ਤੱਕ ਵਿੱਚ ਟੀਚਰ ਲੱਗੇ ਨੇ, ਅਜੇ ਤੱਕ ਬਾਹਰ ਨਹੀਂ ਆ ਸਕੇ। ਵੇਖੋ ਇੱਧਰ ਕਿੱਦਾਂ ਗੱਡੀ ਦਾ ਐਕਸੀਡੈਂਟ ਹੋਇਆ।
ਉੱਥੇ ਲਿਆਇਆ ਬਾਹਰ ਚਾਬੀ ਨਾਲ ਨਹੀਂ, ਉਹ ਰਾਡ ਰੂਡ ਹੋਏ ਫੇਰ।
ਅਜੇ ਤੱਕ ਟੀਚਰ ਵੇਖੋ ਵਿੱਚ ਨੇ।
ਲਿਆ ਲਿਆ, ਫੜਾ ਫੋਨ ਓਏ। ਹਾਂ ਫੜ, ਹਾਂ ਫੜ।
ਇਹ ਟਰੱਕ ਦਾ ਐਕਸੀਡੈਂਟ ਹੋਇਆ ਨਾਲ। ਕਲਾਨੌਰ ਰੋਡ ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ।
ਇਸ ਵੇਲੇ ਦੀ ਇਹ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਗੁਰਦਾਸਪੁਰ ਕਲਾਨੌਰ ਰੋਡ ਤੇ ਇੱਕ ਸਕੂਲ ਵੈਨ ਤੇ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ ਤਾਂ ਵੱਡਾ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਜ਼ਖਮੀ ਅ, ਜਿਹੜੀਆਂ ਟੀਚਰਾਂ ਨੇ, ਬੱਚੇ ਨੇ, ਉਹ ਜ਼ਖਮੀ ਹੋਏ ਨੇ। ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਤਾਂ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਸਵੇਰੇ ਸਵੇਰੇ ਸਕੂਲੀ ਵੈਨ ਤੇ ਟਰੱਕ ਵਿਚਾਲੇ ਦਰਦਨਾਕ ਟੱਕਰ ਹੋਈ ਹੈ। ਮੌਕੇ ਤੇ ਹੀ ਭਾਜੜਾਂ ਪੈ ਗਈਆਂ ਨੇ, ਚੀਕ ਚਿਹਾੜਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਅ, ਜ਼ਖਮੀਆਂ ਨੂੰ ਤੁਰੰਤ ਹੀ ਹਸਪਤਾਲ ਪਹੁੰਚਾ ਦਿੱਤਾ ਗਿਆ। ਦਰਦਨਾਕ ਹਾਦਸਾ ਵਾਪਰ ਗਿਆ ਹੈ, ਜਿੱਥੇ ਇੱਕ ਸਕੂਲੀ ਵੈਨ ਦੱਸੀ ਜਾ ਰਹੀ ਹੈ ਤੇ ਟਰੱਕ ਹੈ, ਜਿਸ ਦਰਮਿਆਨ ਇਹ ਦਰਦਨਾਕ ਟੱਕਰ ਹੋ ਗਈ ਹੈ।
ਕਲਾਨੌਰ ਰੋਡ ਤੇ ਐਕਸੀਡੈਂਟ ਹੋਇਆ, ਸਾਰੇ ਹੀ ਪਠਾਨਕੋਟ ਦੀਆਂ ਮੈਡਮਾਂ ਸਰ ਵਿੱਚ ਹੀ, ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਸਾਰੀ ਲੋਕ ਇਕੱਠੇ ਹੋਏ ਨੇ। ਇਹ ਹੈ ਸਰਕਾਰ ਦਾ ਹਾਲ। ਆਹ ਦੇਖੋ ਕਿੱਦਾਂ ਬਹੁਤ ਜ਼ਿਆਦਾ ਐਕਸੀਡੈਂਟ ਭਿਆਨਕ ਹੈ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰਿਆਂ ਦੇ। ਦੇਖੋ ਇੱਧਰ, ਇਹ ਵੇਖੋ ਗੱਡੀ ਹੈ,
ਜਾਣਾ ਕਿਸੇ ਨੇ?
ਇਹ ਦੇਖੋ ਗੱਡੀ ਦਾ ਐਕਸੀਡੈਂਟ ਕਿੱਦਾਂ ਵਿੱਚ ਫਸੇ ਪਏ ਨੇ ਟੀਚਰ। ਕਿੰਨਾ ਭਿਆਨਕ ਐਕਸੀਡੈਂਟ ਹੈ। ਅਜੇ ਤੱਕ ਵਿੱਚ ਟੀਚਰ ਲੱਗੇ ਨੇ, ਅਜੇ ਤੱਕ ਬਾਹਰ ਨਹੀਂ ਆ ਸਕੇ। ਵੇਖੋ ਇੱਧਰ ਕਿੱਦਾਂ ਗੱਡੀ ਦਾ ਐਕਸੀਡੈਂਟ ਹੋਇਆ।
ਉੱਥੇ ਲੈ ਆ ਬਾਹਰ ਕੇ। ਚਾਬੀ ਨਾਲ ਨਹੀਂ, ਉਹ ਰਾਡ ਰੂਡ ਹੋਏ ਫੇਰ।
ਅਜੇ ਤੱਕ ਟੀਚਰ ਵੇਖੋ ਵਿੱਚ ਨੇ।
ਲਿਆ ਲਿਆ, ਫੜਾ ਫੋਨ ਓਏ। ਹਾਂ ਫੜ।
ਇਹ ਟਰੱਕ ਦਾ ਐਕਸੀਡੈਂਟ ਹੋਇਆ ਨਾਲ।